ਇੱਕ ਹੋਰ ਇਸ ਤਰ੍ਹਾਂ time travel ਦੀ ਕਹਾਣੀ ਹੈ, ਆਪਾਂ ਗੁਰਬਾਣੀ ਵਿੱਚ ਦਰਜ ਹੈ। ਇੱਕ ਜਨਮੇਜਾ ਰਾਜਾ ਹੋਇਆ।
ਹੂੰ।
ਉਹ ਜਿਹੜਾ ਰਾਜਾ ਹੈ, ਉਸਨੇ ਇਹ ਸੀਗਾ ਕਿ ਜਿਹੜੇ ਸਾਧੂ ਹੈ, ਜਿਹੜੇ ਧਿਆਨ ਦੀ ਅਵਸਥਾ ਜਾਣਦੇ ਨੇ, ਉਹ time travel ਕਰ ਲੈਂਦੇ ਨੇ, ਆਪਣਾ ਭਵਿੱਖ ਜਾਣ ਲੈਂਦੇ ਨੇ।
ਭਵਿੱਖ ਜਾਣਦਾ।
ਤੇ ਸਾਧੂਆਂ ਕੋਲੋਂ ਗਿਆ ਜਨਮੇਜਾ, ਤੇ ਉਹਨੇ ਕਿਹਾ ਵੀ ਸਾਧੂਆਂ ਨੇ ਕਿ ਤੁਸੀਂ ਆਪਣਾ ਜਿਹੜਾ ਭਵਿੱਖ ਹੈ ਜਾਣ ਲੈਂਦੇ ਹੋ, ਵੀ ਜੇ ਮੈਨੂੰ ਪਤਾ ਲੱਗ ਜੇ ਤੇ ਮੈਂ ਆਪਣਾ ਭਵਿੱਖ ਨੂੰ ਬਦਲ ਸਕਦਾ ਹਾਂ। ਉਹ ਸਾਧੂ ਜਿਹੜੇ ਸੀਗੇ ਉਹ ਕਹਿੰਦੇ ਵੀ ਦੇਖੋ, ਇਹ ਜਿਹੜੀ ਸ੍ਰਿਸ਼ਟੀ ਹੈ ਇਹਦੀ ਰਚਨਾ ਪਰਮਾਤਮਾ ਨੇ ਕੀਤੀ ਹੈ ਤੇ ਪਰਮਾਤਮਾ ਇਹਦੀ ਪਾਲਣਾ ਕਰ ਰਿਹਾ। ਇਹ ਸ੍ਰਿਸ਼ਟੀ ਦਾ ਇੱਕ ਪੱਤਾ ਵੀ ਪਰਮਾਤਮਾ ਦੀ ਇਜਾਜ਼ਤ ਤੋਂ ਬਿਨਾਂ ਹਿੱਲ ਨਹੀਂ ਸਕਦਾ।
ਨਹੀਂ ਸਕਦਾ।
ਤੇ ਉਹ ਮਜ਼ਾਕ ਕਰਨ ਲੱਗ ਗਏ ਉਹਨੂੰ, ਤੇ ਸਾਧੂ ਵੀ ਅੱਗੇ ਫਿਰ ਥੋੜ੍ਹਾ ਗੁੱਸੇ ਵਿੱਚ ਆਏ। ਠੀਕ ਹੈ, ਕਹਿੰਦੇ ਅਸੀਂ ਤੈਨੂੰ ਦੱਸ ਦਿੰਦੇ ਹਾਂ, ਤੂੰ ਇਸ ਨੂੰ ਬਦਲ ਨਹੀਂ, ਜੇ ਤੇਰੇ ਵਿੱਚ ਤਾਕਤ ਹੈ ਵੈਸੇ ਤੇ ਬਦਲਿਆ ਨਹੀਂ ਜਾ ਸਕਦਾ।
ਹੂੰ।
ਉਹਨਾਂ ਸਾਧੂਆਂ ਨੇ ਉਸ ਨੂੰ ਜਨਮੇਜੇ ਨੂੰ ਦੱਸਿਆ ਕਿ ਦੇਖੋ, ਤੇਰੇ ਘਰ ਇੱਕ ਸੁੰਦਰ ਰਾਣੀ ਦੇ ਨਾਲ ਵਿਆਹ ਹੋਏਗਾ, ਉਸ ਦੇ ਘਰ ਇੱਕ ਬੱਚਾ ਪੈਦਾ ਹੋਏਗਾ, ਉਹਦੀ ਖੁਸ਼ੀ ਦੇ ਵਿੱਚ ਤੁਸੀਂ ਬ੍ਰਹਮ ਭੋਜ ਕਰੋਗੇ, ਉਸ ਬ੍ਰਹਮ ਭੋਜ 'ਤੇ ਤੁਸੀਂ ਅਠਾਰਾਂ ਪੰਡਤਾਂ ਨੂੰ ਮਾਰੋਗੇ, ਕਤਲ ਕਰੋਗੇ ਤੇ ਬਾਕੀ ਪੰਡਤਾਂ ਦਾ ਕੇਸ ਕਤਲ ਕਰਕੇ ਆਪਣੇ ਦੇਸ਼ ਚੋਂ ਨਿਕਾਲਾ ਦੇ ਦੋਗੇ।
ਹੂੰ।
ਜਿਹੜੀ ਆਪਣੀ ਹਿੰਦੁਸਤਾਨ ਦੀ ਜਿਹੜੀ ਸੰਸਕ੍ਰਿਤੀ ਹੈ ਨਾ ਭਾਰਤ ਦੀ, ਇਹ ਹੈ ਕਿ ਪਹਿਲਾਂ ਕੋਈ ਕੇਸ ਕਤਲ ਨਹੀਂ ਸੀ ਕਰਦਾ। ਕੋਈ ਕੇਸ ਕਤਲ ਕਰਦਾ ਸੀ ਉਸ ਨੂੰ ਪਾਪ ਸਮਝਿਆ ਜਾਂਦਾ ਸੀ।
ਕੋਈ ਵੀ ਨਹੀਂ ਕਰਦਾ।
ਨਹੀਂ, ਕੋਈ ਕੇਸ ਕਤਲ ਨਹੀਂ ਕਰਦਾ। ਦੇਖ ਲਓ ਆਪਾਂ ਦੇਖ ਲਓ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਹੋ ਗਏ, ਸ਼੍ਰੀ ਰਾਮਚੰਦਰ ਜੀ ਹੋ ਗਏ, ਬਾਲਮੀਕ ਹੋ ਗਏ, ਜਿੰਨੇ ਵੀ ਭਗਤ ਹੋ ਗਏ, ਹੋਰ ਪਹਿਲੇ ਜਿਹੜੇ ਗੁਰਸਿੱਖ ਨੇ ਜਾਂ ਪਹਿਲੇ ਜਿਹੜੇ ਹਿੰਦੂ ਲੋਕ ਹੈ, ਉਹ ਵੀ ਪਗੜੀ ਬੰਨ੍ਹਦੇ ਸੀਗੇ, ਕੇਸ ਰੱਖਦੇ ਸੀ, ਕੋਈ ਕੇਸ ਕਤਲ ਨਹੀਂ ਸੀ ਕਰਦਾ। ਤੇ ਉਹ ਜਨਮੇਜੇ ਰਾਜੇ ਨੇ, ਉਹ ਸਮਾਂ ਹੋਇਆ, ਕਾਲ ਹੈ ਜਿਹੜਾ ਸਾਡੇ ਸਿਰ ਦੇ ਵਿੱਚ ਹੈ, ਉਸਨੇ ਉਸ ਨੂੰ ਭੁਲਾ ਦਿੱਤਾ ਸਭ ਕੁਛ। ਸੇਮ ਇਸੇ ਤਰ੍ਹਾਂ ਹੋਇਆ ਜਿਸ ਤਰ੍ਹਾਂ ਸਾਧੂ ਨੇ ਦੱਸਿਆ।
ਹੂੰ।
ਤੇ ਬ੍ਰਹਮ ਭੋਜ ਸ਼ੁਰੂ ਕੀਤਾ ਤੇ ਹਵਨ ਦੇ ਲਈ ਉਸਦੀ ਜਿਹੜੀ ਰਾਣੀ ਸੀ ਉਹ ਆਈ ਵਿਚਾਰੀ। ਸਾੜੀ ਪਹਿਨਦੇ ਸੀਗੇ ਪਹਿਲਾਂ, ਸਾੜੀ ਦੇ ਨਾਲ ਉਹਦੇ ਬਸਤਰ ਹਵਾ ਦੇ ਨਾਲ ਉੱਡ ਗਏ। ਚਾਰ ਚੁਫੇਰੇ ਦੀ ਹਵਾ ਹੁੰਦੀ, ਉਹਦੇ ਨਾਲ ਉਹਦੇ ਜਿਹੜੇ ਸਾੜੀ ਦਾ ਪੱਲਾ ਹੈ ਉਹ ਖਿਸ ਗਿਆ, ਉਹਦਾ ਸਰੀਰ ਨੰਗਾ ਹੋ ਗਿਆ। ਇਹ ਦੇਖ ਕੇ ਜਿਹੜੇ ਬ੍ਰਾਹਮਣ ਸੀਗੇ ਉਹ ਹੱਸ ਪਏ ਗਲਤ ਨਿਗਾਹ ਦੇ ਨਾਲ। ਤੇ ਉਹ ਰਾਜਾ ਸੀਗਾ, ਸ਼ਕਤੀ ਸੀ ਉਹਦੇ ਕੋਲ, ਤੇ ਉਹਨੂੰ ਗੁੱਸਾ ਆਇਆ ਤੇ ਗੁੱਸੇ ਵਿੱਚ ਉਸਨੇ ਤਲਵਾਰ ਕੱਢੀ, ਅਠਾਰਾਂ ਬ੍ਰਾਹਮਣ ਉੱਥੇ ਹੀ ਮਾਰ ਕੇ ਕਤਲ ਕਰ ਦਿੱਤੇ ਉਸਨੇ।
ਹੂੰ।
ਤੇ ਬਾਕੀ ਆਪਣੇ ਦੇਸ਼ ਵਿੱਚ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਜਿੰਨੇ ਪੰਡਤ ਹੈ ਉਹਨਾਂ ਨੂੰ ਪਕੜੋ, ਇਹਨਾਂ ਦੇ ਕੇਸ ਕਤਲ ਕਰੋ, ਮੇਰੇ ਦੇਸ਼ ਵਿੱਚੋਂ ਨਿਕਾਲ ਦਿਓ।
ਹੂੰ।
ਮਤਲਬ ਇੰਨੀ ਨਫ਼ਰਤ ਕਰਨ ਲੱਗਿਆ ਪੰਡਤਾਂ ਦੇ ਨਾਲ, ਬ੍ਰਾਹਮਣਾਂ ਦੇ ਨਾਲ।
ਹੂੰ।
ਇਸੇ ਤਰ੍ਹਾਂ ਹੋਇਆ। ਹੁਣ ਜਦੋਂ ਬ੍ਰਾਹਮਣਾਂ ਨੂੰ ਬਾਹਰ ਕੱਢਿਆ, ਬ੍ਰਾਹਮਣ ਇਕੱਠੇ ਹੋਏ, ਉਹਨਾਂ ਨੇ ਕਿਹਾ ਵੀ ਜੇ ਆਪਾਂ ਬਾਹਰ ਗਏ ਤੇ ਲੋਕ ਕੇਸ ਕਤਲ ਨੂੰ ਬਹੁਤ ਬੁਰਾ ਸਮਝਦੇ ਸੀਗੇ, ਤੇ ਉਹਨਾਂ ਇੱਕ ਸਲਾਹ ਬਣਾਈ ਇਕੱਠੇ ਹੋ ਕੇ ਕਿ ਕੀ ਜਵਾਬ ਦੇਵਾਂਗੇ ਲੋਕਾਂ ਨੂੰ। ਤੇ ਉਹਨਾਂ ਵਿੱਚੋਂ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਉਹਨੇ ਤਰਤੀਬ ਦੇ ਨਾਲ ਕੀ ਕੀਤਾ ਕਿ ਲੋਕਾਂ ਨੂੰ ਇਹ ਸਮਝਾਵਾਂਗੇ, ਮੂਰਖ ਬਣਾਵਾਂਗੇ ਕਿ ਕਿਸੇ ਦਾ ਪਿਓ ਮਰ ਗਿਆ, ਕਿਸੇ ਦੀ ਮਾਂ ਮਰ ਗਈ, ਮੁੰਡਨ ਦੀ ਪ੍ਰਥਾ ਉਹਨੇ ਸ਼ੁਰੂ ਕਰ ਦਿੱਤੀ। ਤੇ ਪੂਰੇ ਭਾਰਤ ਵਿੱਚ ਇਹ ਮੁੰਡਨ ਦੀ ਪ੍ਰਥਾ ਸ਼ੁਰੂ ਹੋ ਗਈ, ਕੇਸ ਕਤਲ ਸ਼ੁਰੂ ਹੋ ਗਏ।
ਮੁੰਡਨ ਦੀ ਪ੍ਰਥਾ, ਕੇਸ ਕਤਲ ਦੀ ਕਤਲ ਦੀ ਪ੍ਰਥਾ ਇੱਥੋਂ ਸ਼ੁਰੂ ਹੋਈ।
ਹਾਂ, ਜਨਮੇਜਾ ਜਨਮੇਜਾ ਰਾਜੇ ਨੇ ਉਹਨਾਂ ਨੂੰ ਸਜ਼ਾ ਦਿੱਤੀ ਸੀ। ਉਹ ਸਜ਼ਾ ਦਾ ਉਹਨੀ ਪੜ੍ਹੇ ਲਿਖੇ ਸੀਗੇ, ਉਹਨੀ ਪੂਰੇ ਭਾਰਤ ਦੇ ਕੇਸ ਹੀ ਕਤਲ ਕਰਾ ਦਿੱਤੇ। ਐਕਚੁਅਲੀ ਜਿਹੜਾ ਭਾਰਤ ਹੈ ਇਹ ਸਭ ਤੋਂ ਪਵਿੱਤਰ ਦੇਸ਼ ਹੈ। ਇਸ ਦੇਸ਼ ਵਿੱਚ ਇੰਨੇ ਮਹਾਂਰਿਸ਼ੀ ਆਏ ਨੇ। ਇਸ ਦੇਸ਼ ਵਿੱਚ ਇਸ ਸਰੀਰ ਨੂੰ ਖੋਜਿਆ ਗਿਆ। ਇਸ ਸਰੀਰ ਦੇ ਵਿੱਚ ਪਰਮਾਤਮਾ ਹੈ। ਇਸ ਦੇਸ਼ ਦੇ ਸਾਧੂ ਸੰਤਾਂ, ਬ੍ਰਹਮ ਗਿਆਨੀਆਂ, ਭਗਤਾਂ ਨੇ ਉਪਦੇਸ਼ ਦਿੱਤਾ ਹੈ। ਮਤਲਬ ਇੰਨਾ ਪਵਿੱਤਰ ਦੇਸ਼ ਹੈ ਸਾਡਾ ਭਾਰਤ ਦੇਸ਼, ਮਹਾਨ ਹੈ।
ਪਰ ਇਹ ਗੱਲ ਆ ਵੀ ਤੁਸੀਂ ਗੱਲ ਇਹ ਕਹਿ ਰਹੇ ਹੋ ਵੀ ਕੇਸ ਕਤਲ ਜਿਹੜੇ ਆ ਪਹਿਲਾਂ ਬਿਲਕੁਲ ਵੀ ਨਹੀਂ ਹੁੰਦੇ ਸੀ, ਇਸ ਤਰੀਕੇ ਨਾਲ ਸ਼ੁਰੂ ਹੋਏ ਤੇ ਅੱਜ ਉਹ ਫੈਸ਼ਨ ਬਣ ਗਿਆ।
ਜੀ ਬਿਲਕੁਲ,
ਤੁਹਾਡੇ ਵੀ ਪਹਿਲਾਂ ਕੇਸ ਕਤਲ ਹੀ ਸੀ।
ਫੈਸ਼ਨ ਬਣ ਗਿਆ ਉਹ, ਉਹ ਮੌਕਾ ਮਿਲ ਗਿਆ ਜੀ। ਜਿਹੜਾ ਕਾਲ ਹੈ ਨਹੀਂ ਜੀ, ਸਾਡੇ ਸਰੀਰ ਵਿੱਚ ਕਾਲ ਹੈ। ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ ਸਰੀਰ ਦੇ ਵਿੱਚ ਪਰਮਾਤਮਾ ਹੈ। ਇਹ ਜਿਹੜਾ ਸਰੀਰ ਹੈ ਇਹਨੂੰ ਸਰੀਰ ਕਿਹਾ, ਪਿੰਡ ਕਿਹਾ, ਸ਼ਹਿਰ ਕਿਹਾ, ਖੇਤ ਕਿਹਾ, ਗਾਉਂ ਕਿਹਾ, ਕਿਲ੍ਹਾ ਕਿਹਾ ਹੈ, ਘਰ ਕਿਹਾ ਹੈ, ਮੰਦਰ ਕਿਹਾ, ਮਸੀਤ ਕਿਹਾ, ਸਰੀਰ ਨੂੰ ਹਰਮੰਦਰ ਕਿਹਾ ਹੈ।
ਹੂੰ
ਤੇ ਮਹਾਰਾਜ ਕਹਿੰਦੇ ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਸਭ ਕੁਝ ਸਾਡੇ ਸਰੀਰ ਦੇ ਵਿੱਚ ਹੈ। ਪਰਮਾਤਮਾ, ਆਤਮਾ, ਮਨ, ਧਰਮਰਾਏ, ਚਿੱਤਰਗੁਪਤ, ਜਮ, ਕਾਲ ਤੇ ਤ੍ਰੈ ਗੁਣ। ਇਹ ਜਿਹੜੀ ਬ੍ਰਹਮ ਦੀ ਪੜ੍ਹਾਈ ਹੈ, ਜੇ ਆਪਾਂ ਕਿਸੇ ਗੁਰਸਿੱਖ ਜਿਹੜਾ ਪਰਮਾਤਮਾ ਨੂੰ ਮਿਲਿਆ ਹੈ ਉਹਦੀ ਨਿਗਰਾਨੀ ਵਿੱਚ ਸਿੱਖਾਂਗੇ ਤੇ ਬਹੁਤ ਜਲਦੀ ਕਵਰ ਕਰ ਦਾਂਗੇ।
ਹੂੰ
ਉਹਦੇ ਵਾਸਤੇ ਸਾਨੂੰ ਸਤਸੰਗਤ ਕਰਨੀ ਪੈਂਦੀ ਹੈ। ਜਿਹੜੇ ਗੁਰੂ ਘਰ ਨੇ, ਮੰਦਰ ਨੇ, ਮਸਜਿਦ ਨੇ, ਇਹ ਬ੍ਰਹਮ ਦੇ ਕੇਂਦਰ ਸੀ। ਇੱਥੇ ਸਾਨੂੰ ਇਹ ਪੜ੍ਹਾਇਆ ਜਾਂਦਾ ਸੀ ਕਿ ਕਿਵੇਂ ਆਪਾਂ ਸਰੀਰ ਵਿੱਚ ਆਉਂਦੇ ਹਾਂ ਤੇ ਸਰੀਰ ਚੋਂ ਕਿਵੇਂ ਆਪਾਂ ਰਾਤ ਨੂੰ ਆਪਣੇ ਘਰ ਜਾਂਦੇ ਹਾਂ।
ਹੂੰ
ਪਰ ਹੌਲੀ ਹੌਲੀ ਕੀ ਕੀਤਾ, ਜਿਹੜਾ ਕਾਲ ਹੈ ਸਰੀਰ ਦੇ ਵਿੱਚ ਹੀ ਕਾਲ ਹੈ, ਉਹਨੇ ਸਭ ਕੁਝ ਕਵਰ ਕਰ ਲਿਆ। ਕਵਰ ਕਰਕੇ ਉਹਨੇ ਸਭ ਕੁਝ ਲੋਕਾਂ ਨੂੰ ਭੁਲਾ ਦਿੱਤਾ, ਲੋਕਾਂ ਨੂੰ ਸੁਲਾ ਦਿੱਤਾ ਹੈ ਤ੍ਰੈ ਗੁਣਾਂ ਵਿੱਚ। ਜਿਹਨੂੰ ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ, ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆ ਰੈਣ ਵਿਹਾਣੀ। ਸਾਰੇ ਹੀ ਇਸ ਤ੍ਰੈ ਗੁਣਾਂ ਵਿੱਚ ਸੋ ਗਏ ਨੇ ਤੇ ਆਪਣੇ ਜੀਵਨ ਦਾ ਜੋ ਮਨੋਰਥ ਹੈ ਉਸ ਨੂੰ ਨਹੀਂ ਲੱਭ ਰਹੇ। ਇਹ time travel ਵਾਲੀ ਗੱਲ ਹੈ, ਇਹ ਦੂਜਾ ਸਬਜੈਕਟ ਹੈ, ਇਹ ਪ੍ਰਮਾਤਮਾ ਦੀ ਭਗਤੀ ਤੋਂ ਪਰੇ ਹੈ।
ਪਰੇ ਆ। ਮਤਲਬ ਜਿਹੜਾ ਬੰਦਾ time travel ਕਰਦਾ ਉਹ ਪਰਮਾਤਮਾ ਦੀ ਭਗਤੀ ਵੱਲ ਨਹੀਂ ਜਾ ਸਕਦਾ,
ਹਾਂ, ਉਹ ਉਹਨੂੰ ਕਾਲ ਫਿਰ ਇਹਦੀਆਂ ਸਿੱਧੀਆਂ ਇੱਧਰਲੀ ਲਾਈਨ ਵੱਲ ਤੋਰ ਦਿੰਦਾ।
ਉਹ ਦੂਜੀ ਸਾਈਡ ਤੇ ਚਲਾ ਜਾਂਦਾ।
ਹਾਂ, ਉਹ ਫਿਰ ਨਾਮ ਹੈ, ਨਾਮ ਤੋਂ ਅੱਗੇ ਪਰਮਾਤਮਾ ਹੈ, ਉਹ ਸੇਵਾ 'ਤੇ ਨਹੀਂ ਲੱਗਦਾ, ਉਹ ਆਪਣਾ ਇੱਧਰ ਟਾਈਮ ਦੀ ਵੇਸਟੇਜ ਹੈ।
ਉਹ ਉਹਨੂੰ ਹੂੰ ਹੂੰ ਹੂੰ
ਕੋਈ ਕਹਿੰਦਾ ਪਿਛਲਾ ਜਨਮ ਦੇਖਣਾ, ਪਿਛਲਾ ਜਨਮ ਜਦੋਂ ਆਪਾਂ ਵੀ ਅਭਿਆਸ ਕੀਤਾ ਤੇ ਪਿਛਲੇ ਜਨਮ ਦੇਖਣ ਲੱਗੇ।
ਤਾਂ ਨਜ਼ਰ ਆਇਆ ਆਪਣਾ ਪਿਛਲਾ ਜਨਮ?
ਹਾਂਜੀ, ਆਪਣੇ ਪਿਛਲੇ ਜਨਮ ਹੈ ਉਹ ਦੇਖਣ ਲੱਗ ਪੈਂਦੇ ਆ। ਜਦੋਂ ਆਪਾਂ ਇੱਥੇ ਪਹੁੰਚਦੇ ਹਾਂ, ਇਹ ਤੋਂ ਥੱਲੇ ਤਰਲੋਕੀ ਹੈ, ਜਿੰਨੇ ਵੀ ਆਪਾਂ ਜਨਮ ਲਏ ਆ ਨਾ ਅੱਜ ਤੱਕ, ਉਹ ਸਾਰੇ ਸਾਨੂੰ ਨਜ਼ਰ ਆਉਣ ਲੱਗ ਪੈਂਦੇ।
ਪਰ ਉਹਦਾ ਇਹ ਟਾਈਮ ਉਹ ਵੇਸਟ ਹੈ। ਜਦੋਂ ਆਪਾਂ ਪਿਛਲਾ ਜਨਮ ਦੇਖਦੇ ਹਾਂ, ਜਿਹਨੂੰ ਸੁਪਨਾ ਕਹਿੰਦੇ ਹਾਂ, ਉਹ ਸੁਪਨਾ ਨਹੀਂ ਹੁੰਦਾ ਵਾਹਿਗੁਰੂ, ਉਹ ਸਾਡੇ ਪਿਛਲੇ ਜਨਮ ਹੈ। ਉਹ ਜਿਹੜੇ ਪਿਛਲੇ ਜਨਮ ਹੈ, ਜਦੋਂ ਆਪਾਂ ਦੇਖਦੇ ਹਾਂ, ਸਾਡੀ ਨੀਂਦ ਪੂਰੀ ਨਹੀਂ ਹੁੰਦੀ। ਫਿਰ ਸਾਡਾ ਮਨ ਹੈ ਨਾ, ਉਹ ਉਹਨਾਂ ਨੂੰ ਦੇਖਣ ਲੱਗ ਪੈਂਦਾ, ਆਪਣੇ ਘਰ ਨਹੀਂ ਜਾਂਦਾ, ਅਤੇ ਉਹਦੇ ਨਾਲ ਸਾਡਾ ਸਰੀਰ ਦਾ ਬੈਲੈਂਸ ਵੀ ਖਰਾਬ ਹੋ ਜਾਂਦਾ। ਹੌਲੀ ਹੌਲੀ ਕਾਲ ਫਿਰ ਅੱਗੇ ਹਰਚੰਦੋਰੀ ਹੈ, ਅੱਗੇ ਫਿਲਮਾਂ ਦੇਖਣ ਸ਼ੁਰੂ ਹੋ ਜਾਂਦੀਆਂ। ਹਰਿਮੰਦਰ ਸਾਹਿਬ ਦਾ ਤੁਸੀਂ ਇੱਥੇ ਬੈਠੇ ਹੋ, ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਯਾਦ ਕਰੋ, ਉਹਦੀ ਫੋਟੋ ਚਲਾਉਣ ਲੱਗ ਪੈਂਦਾ, ਗੁਰੂ ਅੰਗਦ ਦੇਵ ਪਾਤਸ਼ਾਹ ਦੀ ਫੋਟੋ ਚਲਾਉਣ ਲੱਗ ਪੈਂਦਾ, ਸ਼੍ਰੀ ਹਰਿਕ੍ਰਿਸ਼ਨ ਦੀ। ਜਿਹੜੇ ਜਿਹੜੇ ਵੀ ਤੁਸੀਂ ਦੇਵੀ ਦੇਵਤੇ ਨੂੰ, ਗੁਰੂ ਨੂੰ ਮੰਨਦੇ ਹੋ, ਉਹ ਗੁਰੂ ਤੁਹਾਡੇ ਨਾਲ ਗੱਲਾਂ ਕਰੇਗਾ, ਤੁਹਾਡੀ ਤੁਹਾਡਾ।
ਤੁਹਾਨੂੰ ਤੁਹਾਨੂੰ ਕਦੇ ਹੋਏ ਆ ਦਰਸ਼ਨ ਇਸ ਤਰੀਕੇ?
ਹਾਂ, ਸਾਨੂੰ ਹੋਇਆ, ਲੇਕਿਨ ਆਪਾਂ ਦਾ ਗਾਈਡ ਸੀਗਾ ਭਾਈ ਲਖਵੀਰ ਸਿੰਘ ਜੀ, ਜੋ ਬਹੁਤ ਹੀ ਸਤਿਕਾਰਯੋਗ ਨੇ।
ਕਿੰਨਾ ਕਿੰਨਾ ਦੇ ਹੋਏ ਸੀ ਦਰਸ਼ਨ?
ਆਪਾਂ ਨੂੰ ਜਦੋਂ ਸ਼ੁਰੂ ਕੀਤਾ ਨਾ, ਉਦੋਂ ਹੀ ਹਰਿਮੰਦਰ ਸਾਹਿਬ ਦੇ ਦਰਸ਼ਨ ਹੋਣ ਲੱਗੇ।
ਹੂੰ
ਅਤੇ ਫਿਰ ਮੈਂ ਭਾਈ ਸਾਹਿਬ ਨਾਲ ਵਿਚਾਰ ਕੀਤੀ ਕਿ ਇਸ ਤਰ੍ਹਾਂ। ਫਿਰ ਭਾਈ ਸਾਹਿਬ ਕਹਿੰਦੇ ਤੁਸੀਂ ਉਸ ਤਰ੍ਹਾਂ ਅੱਖਾਂ ਖੋਲ੍ਹੋ, ਜੇ ਤੁਸੀਂ ਉਸ ਚੀਜ਼ ਨੂੰ ਦੇਖੋਗੇ ਤੁਸੀਂ ਕਾਲ ਦੇ ਜਾਲ ਵਿੱਚ ਫਸੋਗੇ।
ਹੂੰ
ਇਹ ਕਾਲ ਦਾ ਇੱਕ ਜਾਲ ਹੈ। ਇਸ ਤਰ੍ਹਾਂ ਜਿਹੜਾ ਇਹ ਉਹ ਅਲੱਗ ਕੰਸੈਪਟ ਹੋ ਜਾਂਦਾ, ਕਿਉਂਕਿ ਸਰੀਰ ਦੇ ਵਿੱਚ ਰਿੱਧੀਆਂ ਸਿੱਧੀਆਂ ਬਹੁਤ ਨੇ। ਅਤੇ ਮਹਾਰਾਜ ਕਹਿੰਦੇ ਰਿੱਧ ਸਿੱਧ ਅਵਰਾ ਸਾਧ, ਇਹ ਸਾਰੇ ਦੂਜੇ ਸਵਾਦ ਨੇ, ਦੂਜੇ ਰਸਤਾ ਨੇ।
ਹੂੰ
ਪਰਮਾਤਮਾ ਦਾ ਰਸਤਾ ਬਿਲਕੁਲ ਸੌਖਾ ਹੈ, ਨਾਮ ਤੱਕ ਪਹੁੰਚੋ, ਗੁਰੂ ਗੁਰਮੰਤਰ ਜਪੋ। ਗੁਰਮੰਤਰ ਨੇ ਸਾਨੂੰ ਨਾਮ ਤੱਕ ਲੈ ਜਾਣਾ ਅਤੇ ਨਾਮ ਨੇ ਸਾਨੂੰ ਪਰਮਾਤਮਾ ਕੋਲ ਲੈ ਜਾਣਾ।
ਪਿਛਲਾ ਜਨਮ ਤੁਸੀਂ ਕਿਹਾ ਸੀ ਤੁਸੀਂ ਦੇਖਿਆ, ਪਿਛਲੇ ਜਨਮ 'ਚ ਕੀ ਸੀ ਤੁਸੀਂ?
ਹਾਂਜੀ, ਪਿਛਲੇ ਜਨਮ ਵਿੱਚ ਵਾਹਿਗੁਰੂ ਜੀ ਮੈਂ ਦੇਖਿਆ, ਇੱਕ ਜਨਮ ਵਿੱਚ ਮੈਂ ਸਾਧੂ ਸੀਗਾ, ਅਤੇ ਸਾਧੂ ਜਿਹੜਾ ਸਾਡਾ ਗੁਰੂ ਸੀਗਾ ਉਹ ਕੱਚਾ ਸੀਗਾ, ਉਹਦਾ ਗੁਰਮੰਤਰ ਜਪ ਕੇ ਵੀ ਮੈਂ ਦੇਖਿਆ ਇਸ ਵਾਰ, ਅਤੇ ਉਹ ਜਿਹੜਾ ਗੁਰਮੰਤਰ ਸੀਗਾ ਉਹ ਪ੍ਰੋਪਰ ਨਹੀਂ ਸੀਗਾ, ਮਤਲਬ ਸਰੀਰ ਦੇ ਅੰਦਰ ਆਉਣ ਵਾਲਾ ਨਹੀਂ ਸੀਗਾ। ਅਤੇ ਉਹ ਫਿਰ ਭਗਤੀ ਤਾਂ ਕੌਂਠ ਹੁੰਦੀ ਹੈ, ਪਰ ਅਗਲਾ ਜਨਮ ਫਿਰ ਸਾਨੂੰ ਤਾਂ ਹੀ ਤਾਂ ਸਾਨੂੰ ਇੱਥੇ ਗੁਰਸਿੱਖ ਫੈਮਿਲੀ ਦੇ ਨਾਲ, ਪਰਿਵਾਰ ਦੇ ਨਾਲ
ਤਾਂ ਹੀ ਤਾਂ ਹੀ ਤੁਹਾਨੂੰ ਅ, ਅਕਾਲ ਅਕਾਲ ਪੁਰਖ ਨੇ ਪਹਿਲਾਂ ਬਚਾਇਆ।
ਸੰਗਤ ਸੀ। ਹਾਂਜੀ
ਤੁਹਾਡੇ ਕੋਲ ਗ੍ਰਨੇਡ ਜਿਹੜਾ ਹੈ ਪਹੁੰਚ ਗਿਆ ਪਰ ਫੁੱਟਿਆ ਨਹੀਂ, ਕਿਉਂਕਿ ਜ਼ਿੰਦਗੀ ਬਦਲਣੀ ਸੀ।
ਹਾਂਜੀ
ਤੁਹਾਡਾ ਮੇਨ ਮੋਟਿਵ ਜਿਹੜਾ ਸੀ ਉਹ ਅਕਾਲ ਦਾ ਸੀ, ਅਕਾਲ ਨੂੰ ਖੋਜਣ ਦਾ ਸੀਗਾ, ਤਾਂ ਹੀ ਉਹ ਗ੍ਰਨੇਡ ਵੀ ਨਹੀਂ ਫੁੱਟਿਆ ਤੇ ਤੁਸੀਂ ਸੰਗਤ ਕਰਦੇ ਕਰਦੇ ਇੱਥੇ ਤੱਕ ਪਹੁੰਚ ਗਏ।
ਜੀ ਬਾਈ।
ਕਿੱਦਾਂ ਦੇਖਦੇ ਹੋ ਜ਼ਿੰਦਗੀ?